ਚਰਮਨੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਚੇਅਰਮੈਨ ਗੁਰਸੇਵਕ ਸਿੰਘ ਸ਼ੇਖ ਜਿਨ੍ਹਾਂ ਨੂੰ ਤਰਨਤਾਰਨ ਜਿੰਨੀ ਚੋਣ ਤੋਂ ਬਾਅਦ ਪੁਲਿਸ ਵੱਲੋਂ ਪਰਚਾ ਦਰਜ ਕਰਕੇ ਜੇਲ੍ਹ ਭੇਜ ਦਿੱਤਾ ਸੀ ਨੂੰ ਮਾਨਯੋਗ ਅਦਾਲਤ ਵੱਲੋਂ ਜ਼ਮਾਨਤ ਦਿੱਤੇ ਜਾਣ ਤੋਂ ਬਾਅਦ ਕੇਂਦਰੀ ਜੇਲ੍ਹ ਗੋਇੰਦਵਾਲ ਸਾਹਿਬ ਤੋਂ ਰਿਹਾ ਕੀਤਾ ਗਿਆ ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਜਿਨ੍ਹਾਂ ਵਿੱਚ ਜੱ태ਦਾਰ ਦਲਬੀਰ ਸਿੰਘ ਜਹਾਂਗੀਰ, ਕੁਲਦੀਪ ਸਿੰਘ ਗੌਲਕ, ਸਾਬਕਾ ਸਰਪੰਚ ਕੁਲਦੀਪ ਸਿੰਘ ਲਾਹੌਰੀਆ ਅਤੇ ਅਕਾਲੀ ਵਰਕਰਾਂ ਨੇ ਉਹਨਾਂ ਦੇ ਜੇਲ੍ਹ ਝੋੜਹਾ ਹੋਣ ਮੌਕੇ ਪਰਮਾ ਸਵਾਗਤ ਕੀਤਾ। ਇਸ ਮੌਕੇ ਗੁਰਸੇਵਕ ਸਿੰਘ ਸ਼ੇਖ ਨੇ ਜਿੱਥੇ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ, ਉੱਥੇ ਉਹਨਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਵੀ ਧੰਵਾਦ ਕੀਤਾ। ਇਸ ਮੌਕੇ ਅਕਾਲੀ ਦਲ ਦੇ ਵੱਖ-ਵੱਖ ਆਗੂਆਂ ਨੇ ਬੋਲਦਿਆਂ ਕਿਹਾ ਕਿ ਗੁਰਸੇਵਕ ਸਿੰਘ ਸ਼ੇਖ ਦੀ ਜ਼ਮਾਨਤ ਝੂਠ ਤੇ ਸੱਚਾਈ ਦੀ ਜਿੱਤ ਹੈ। ਉਹਨਾਂ ਨੇ ਕਿਹਾ ਕਿ ਅਕਾਲੀ ਦਲ ਦੇ ਵਰਕਰ ਸਰਕਾਰ ਦੇ ਧੱਕੇਸ਼ਾਹੀ ਦਾ ਇਦਾਂ ਹੀ ਡਟ ਕੇ ਵਿਰੋਧ ਕਰਦੇ ਰਹਿਣਗੇ। ਬਿਊਰੋ ਰਿਪੋਰਟ ਟੀ5 ਪੰਜਾਬੀ ਟੀਵੀ ਸ੍ਰੀ ਗੋਇੰਦਵ ਸਾਹਿਬ। ਹਾਂਜੀ ਹਾਂਜੀ ਸ਼ੇਖ ਸਾਹਿਬ ਕੀ ਕਹਿਣਾ ਚਾਹੁੰਦੇ ਜੀ ਫਿਰ ਇਹ ਸਾਰੇ ਮਸਲੇ ਬਾਰੇ ਜੱਗਾ ਕਰਤਾ ਹੋਏ। ਦੇਖੋ ਅੱਜ ਦੀ ਜਿਹੜੀ ਜੋ ਜਮਾਨਤ ਮਿਲੀ ਆਏ ਉਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਸ਼ੁਕਰਾਨਾ ਕਰਦਾ ਗੁਰੂ ਸਾਹਿਬਾਨ ਦਾ ਤਾਂ ਤਾਂ ਸਾਬ ਸ੍ਰੀ ਗੁਰੂ ਅਮਰਦਾਸ ਜੀ ਦੇ ਚਰਨ ਛੋਪਾ ਪ੍ਰਾਪਤ ਧਰਤੀ ਗੋੰਦਵਾਲ ਸਾਹਿਬ ਦੇ ਵਿੱਚ ਸਭ ਤੋਂ ਪਹਿਲਾਂ ਨਿਵਸਤਕ ਹੋਵਾਂਗੇ ਗੁਰੂ ਮਹਾਰਾਜੀ ਦਾ ਸ਼ੁਕਰਾਨਾ ਕਰਾਂਗੇ ਉੱਥੇ ਮੈਂ ਧੰਨਵਾਦ ਕਰਦਾ ਆਪਣੀ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਸਾਹਿਬ ਜੀ ਦਾ ਕਿ ਜਿਨ੍ਹਾਂ ਨੇ ਜਿਸ ਦਿਨ ਮੇਰੀ ਰਸਤੇ ਪਈ ਸੀ ਅਗਲੇ ਦਿਨ ਘਰ ਦੇ ਵਿੱਚ ਪਹੁੰਚ ਕੇ ਪਰਿਵਾਰ ਨੂੰ ਹੌਸਲਾ ਦਿੱਤਾ ਸੀ ਹੋਰ ਸੀਨੀਅਰ ਲੀਡਰਸ਼ਿਪ ਪਹੁੰਚੀ ਸੀ ਮੈਂ ਸਾਰਿਆਂ ਦਾ ਸ਼ੁਕਰ ਧੰਨਵਾਦ ਕਰਦਾ ਉੱਥੇ ਮੈਂ ਧੰਨਵਾਦ ਕਰਦਾ ਆਪਣੇ ਸਾਰੇ ਸੱਜਣਾ ਮਿੱਤਰਾਂ ਦਾ ਮੇਰੇ ਇਲਾਕੇ ਤੋਂ ਬਹੁ ਗਿਣਤੀ ਦੇ ਵਿੱਚ ਜਿਹੜੇ ਸੱਜਣ ਮਿੱਤਰ ਆ ਉਹ ਪਹੁੰਚੇ ਨੇ ਉਹਨਾਂ ਨੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਜਿਹੜੀ ਆ ਦਿਨ ਰਾਤ ਇੱਕ ਕੀਤੀ ਸਾਰੇ ਰਿਸ਼ਤੇਦਾਰ ਸਹਬਾਨ ਦਾ ਧੰਨਵਾਦ ਕਰਦਾ ਕਿ ਸਾਰਿਆਂ ਨੇ ਅੱਜ ਦੀ ਅਜਮਾਨਤ ਦੇ ਵਿੱਚ ਵੱਡਾ ਯੋਗਦਾਨ ਪਾਇਆ ਉੱਥੇ ਹੀ ਮੈਂ ਧੰਨਵਾਦ ਕਰਦਾ ਸਰਦਾਰ ਦਲਵੀਰ ਸਿੰਘ ਜੀ ਜਹਾਂਗੀਰ ਸਾਹਿਬ ਜੋ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ ਸਰਦਾਰ ਗੁਰਦੀਪ ਸਿੰਘ ਜੀ ਔਲਖ ਸਾਹਿਬ ਜੋ ਮੀਤ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਹ ਵੀ ਆਪਣੇ ਟੀਮਾਂ ਦੇ ਨਾਲ ਇੱਥੇ ਪਹੁੰਚੇ ਨੇ ਮੈਂ ਸਾਰਿਆਂ ਦਾ ਇੱਥੇ ਪਹੁੰਚਣ ਦੇ ਤਹਿ ਦਿਲੋਂ ਧੰਨਵਾਦ ਕਰਦਾ ਸਰਦਾਰ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਦਾ। ਤਲਦੀਪ ਸਿੰਘ ਜੀ ਲਾਹੌਰੀਆ ਜੋ ਮੇਰੇ ਪਰਮਿੱਤਰ ਨੇ ਗੋਦਵਾਲ ਸਾਹਿਬ ਦੇ ਸਰਪੰਚ ਸਾਹਿਬ ਨੇ ਉਹ ਹੀ ਪਹੁੰਚੇ ਨੇ ਉਹਨਾਂ ਦਾ ਵੀ ਧੰਵਾਦ। ਮੈਂ ਪੰਜਾਬ ਸਰਕਾਰ ਜੋ ਪੂਰੀ ਬਖਲਾੜ ਦੇ ਵਿੱਚ ਆ ਗਈ ਆ। ਜੋ ਨਜਾਇਜ਼ ਅਕਾਲੀ ਵਰਕਰਾਂ ਦੇ ਪਰਚੇ ਦਰਜ ਕੀਤੇ ਆ ਦੇਖੋ ਕਿਸੇ ਕਾਂਗਰਸੀ ਤੇ ਪਰਚਾ ਨਹੀਂ ਦਰਜ ਕੀਤਾ ਇਹਨਾਂ ਨੇ। ਉਹਨਾਂ ਨੂੰ ਅਕਾਲੀ ਦਲ ਦਾ ਡਰ ਸਤਾ ਰਿਹਾ। ਤੇ 2027 ਦੇ ਵਿੱਚ ਸਾਡਾ ਮੋਰੀ ਵਿਸਤਰਾ ਗੋਲ ਹੋ ਜਾਣਾ ਇਸ ਕਰਕੇ ਉਹਨਾਂ ਨੇ ਅਕਾਲੀ ਵਰਕਰਾਂ ਦੇ ਉੱਤੇ ਪਰਚੇ ਦਰਜ ਕੀਤੇ ਆ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਪਾਰਟੀ ਆ ਹਮੇਸ਼ਾ ਇਹਨੇ ਜ਼ਬਰ ਤੇ ਜ਼ੁਲਮ ਦਾ ਟੱਕਰ ਆ ਕਰਦੀ ਆਈ ਆ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਪੂਰੇ ਚਟਾਨਵਾ ਖੜੇ ਆ ਅਸੀਂ ਵੀ ਸ਼੍ਰੋਮਣੀ ਅਕਾਲੀ ਦਲ ਨਾਲ ਪੂਰੇ ਚਟਾਨਵਾ ਖੜੇ ਖੜੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਦਿਨ ਰਾਤ ਇੱਕ ਕਰਕੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰ ਸਹਿਬਾਨ 2027 ਦੇ ਵਿੱਚ ਸਰਕਾਰ ਬਣਾਉਣ ਲਈ ਉਕਾਬਲੇ ਹਨ ਪੰਜਾਬ ਦੇ ਲੋਕ ਵੀ ਇਹ ਗੱਲ ਮੰਨ ਚੁੱਕੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਮੋੜਿਆ ਉਹ ਤਰਨਤਾਰਨ ਇਲੈਕਸ਼ਨ ਤੋਂ ਜਿਹੜਾ ਵਾ ਉਹ ਵੱਜਾ ਵਾ ਕਿਉਂਕਿ ਬਹੁਤ ਵੱਡਾ ਮੁਕਾਬਲਾ ਤਰਨਤਾਰਨ ਬਾਅਦ ਇਲੈਕਸ਼ਨ ਦੇ ਵਿੱਚ ਹੋਇਆ ਜੇ ਕਿਤੇ ਧੱਕੇਸ਼ਾਹੀ ਨਾ ਹੋਈ ਤੇ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਜਿੱਤ ਕੇ ਨਿਕਲਦਾ 2027 ਦੇ ਵਿੱਚ ਲੋਕੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਉਣਗੇ ਪੰਜਾਬ ਦੇ ਲੋਕ ਸਰਦਾਰ ਜਗਵੀਰ ਸਿੰਘ ਬਾਦਲ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਉਣਗੇ ਮੈਂ ਸਾਰੀ ਸੰਗਤ ਦਾ ਇੱਕ ਵਾਰੀ ਫੇਰ ਇੱਥੇ ਪਹੁੰਚ ਦਿੱਤਾ ਹੈ ਦਿਲੋਂ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਜੰਗੀ ਸਾਹਿਬ ਅੱਜ ਜਿਹੜੀ ਜਮਾਨਤ ਮਿਲੀ ਹੈ ਚੇਅਰਮੈਨ ਸਾਹਿਬ ਨੂੰ ਕੀ ਕਹਿਣਾ ਚਾਹੁੰਦੇ ਇਹ ਜਿਹੜੀ ਆ ਜਮਾਨਤ ਅੱਜ ਮਿਲੀ ਹੈ ਗੁਰਸੇਖ ਸਿੰਘ ਸ਼ੇਖ ਨੂੰ ਇਹ ਸਚਾਈ ਦੀ ਜਿੱਤ ਹੈ ਜੀ ਝੂਠ ਝੂਠ ਹੁੰਦਾ ਹੈ ਸੱਚ ਸੱਚ ਹੁੰਦਾ ਹੈ ਇਹ ਮੇਰਾ ਛੋਟਾ ਵੀਰ ਬੜਾ ਮਿਹਨਤੀ ਹੈ ਤੇ ਮਿਹਨਤੀ ਵਰਕਰ ਜਿਹੜੇ ਆ ਉਹ ਇਹਨਾਂ ਨੂੰ ਆਮ ਆਦਮੀ ਪਾਰਟੀ ਨੂੰ ਚੱਗੇ ਨਹੀਂ ਲੱਗਦੇ ਇਹਨਾਂ ਨੂੰ ਪਤਾ ਵਾ ਵੀ ਜੇ ਸਾਡੀ ਮੰਜੀ ਠੋਕੜੀਆਂ ਤੇ ਇਹਨਾਂ ਨੇ ਠੋਕੜੀਆਂ ਤੇ ਇਹਨਾਂ ਦੇ ਕਿਸ ਤਰ੍ਹਾਂ ਕਿਸੇ ਨਾ ਕਿਸ ਤਰ੍ਹਾਂ ਮਨੋਂ ਬਾਹਰ ਇਹਨਾਂ ਦਾ ਡੇਗੀ ਏ ਪਰ ਇਹ ਚੜਦੇ ਜੇ ਅੰਦਰੋਂ ਆਇਆ ਤੇ ਚੜਦੀ ਕਲਾ 'ਚ ਆਇਆ ਬਾਹਰ ਕੋਈ ਲੈਂਦੀ ਕਲਾ 'ਚ ਨਹੀਂ ਆਇਆ ਦੇਖ ਨੂੰ ਤੁਹਾਡੇ ਸਾਹਮਣੇ ਖੜੋਤਾ ਹੈ ਤੇ ਅੱਗੇ ਤੋਂ ਵੀ ਚੜਦੀ ਕਲਾ ਵਿੱਚ ਕੰਮ ਕਰੂਗਾ ਸ਼ਰੂਮ ਨਹੀਂ ਅਕਾਲੀ ਦਲ ਜਿਹੜਾ ਵਾ ਉਹ ਇੱਕ ਇਹੋ ਜੀ ਜਮਾਤ ਆ ਜਿਹੜੀ ਨਾਂ ਤੇ ਪਰਚਿਆਂ ਤੋਂ ਡਰਦੀ ਆ ਨਾ ਕਿਸੇ ਵਿਰੋਧ ਤੋਂ ਡਰਦੀ ਆ ਇਹ ਆਉਣ ਵਾਲੀ ਸਰਕਾਰ 2027 ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਬਣੇਗੀ ਹਾਂਜੀ ਹੌਲਕਾ ਸਾਹਿਬ ਅੱਜ ਬਿਮਾਰਤ ਮਿਲੀ ਆ ਚੇਰਮੈਨ ਸਾਹਿਬ ਨੇ ਕੀ ਕਹਿਣਾ ਚਾਹੁੰਦੇ ਦੇਖੋ ਜੀ ਜਿਹੜੀ ਸਮੇਂ ਦੀ ਸਰਕਾਰ ਹੈ ਮੈਂ ਸਮਝਦਾ ਵੀ ਇਹਨੇ ਕੋਈ ਵੀ ਅਸੀਂ ਹਰਕਤ ਨਹੀਂ ਜਿਹੜੀ ਜਿਹੜੇ ਤਰਨਤਨ ਸਾਹਿਬ ਵਿਖੇ ਇਲੈਕਸ਼ਨ ਜਿਹੜੇ ਆ ਉਹਦੇ ਵਿੱਚ ਨਾ ਕੀਤੀ ਹੋਵੇ ਹਰ ਤਰੀਕੇ ਦੇ ਨਾਲ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹ ਧੱਕੇਸ਼ਾਹੀ ਦੇ ਨਾਲ ਹੀ ਇਹ ਸਰਕਾਰ ਜਿਹੜੀ ਹੈ ਇਹ ਸੀਟ ਜਿੱਤੀ ਹੈ ਇਹਦੇ ਵਿੱਚ ਕੋਈ ਸ਼ੱਕ ਨਹੀਂ ਭਿ ਜਿੰਨਾ ਮਰਜ਼ੀ ਝੁਲਮ ਇਹ ਕਰ ਲੇ ਇਹਦੀ ਸਰਕਾਰ ਆ ਮੌਜੂਦਾ ਪਰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਹੈ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣਗੇ ਇਹ ਛੋਟੇ-ਮੋਟੇ ਪਰਚਾ ਨਹੀਂ ਨਾ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਪਹਿਲਾਂ ਪ੍ਰਵਾਹ ਕੀਤੀ ਹੈ ਤੇ ਨਾ ਹੀ ਆਉਣ ਵਾਲੇ ਸਮੇਂ ਦੇ ਵਿੱਚ ਕਰਨਗੇ ਤੇ 227 ਦੇ ਵਿੱਚ ਇਹਦੇ ਵਿੱਚ ਭੋਰਾ ਵੀ ਕੋਈ ਸ਼ੱਕ ਨਹੀਂ ਕਿ 227 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ ਤੇ ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਹਰ ਤਰ੍ਹਾਂ ਦੀ ਕੋਸ਼ਿਸ਼ ਇਹਨਾਂ ਕਰਕੇ ਦੇਖ ਲਈ ਹੈ ਹਰ ਤਰ੍ਹਾਂ ਦੇ ਪਰਚੇ ਕਰਕੇ ਦੇਖ ਲਏ ਹੈ ਜਿਵੇਂ ਸ਼ੇਖ ਸਾਹਿਬ ਦੀ ਐਗਜ਼ੈਂਪਲ ਹੈ ਹੋਰ ਸਾਡੇ ਵਰਕਰਾਂ ਦੇ ਬਹੁਤ ਪਰਚੇ ਕੀਤੇ ਆ ਤੇ ਅਖੀਰ ਦੇ ਵਿੱਚ ਇਨਸਾਫ ਦੀ ਸਚਾਈ ਦੀ ਜਿੱਤ ਹੁੰਦੀ ਹੈ ਤੇ 227 ਦੇ ਵਿੱਚ ਪੰਜਾਬ ਦੇ ਲੋਕ ਜਿਹੜੇ ਫੈਸਲਾ ਕਰ ਚੁੱਕੇ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਕਿ ਪੰਜਾਬ ਦੀ ਇੱਕ ਖੇਤਰੀ ਪਾਰਟੀ ਹੈ ਉਸ ਪਾਰਟੀ ਨੂੰ ਸਤਾ ਦੇ ਵਿੱਚ ਲੈ ਕੇ ਆਉਣਾ ਤੇ ਜਿਹੜੀ ਪਾਰਟੀ ਦਿੱਲੀ ਦੇ ਸ਼ਹਿਰੇ ਦੇ ਚੱਲਦੀ ਹੈ ਇਹਨੂੰ ਇੱਕ ਵੀ ਸੀਟ ਪੰਜਾਬ ਦੇ ਵਿੱਚ ਮੈਂ ਸਮਝਦਾ ਨਹੀਂ ਮਿਲਣੀ ਤੇ ਕਿਉਂਕਿ ਇਹਨਾਂ ਲੋਕਾਂ ਦੀ ਹਮੇਸ਼ਾ ਹੀ ਇਹ ਕੋਸ਼ਿਸ਼ ਰਹੀ ਹੈ ਕਿ ਪੰਜਾਬ ਦੇ ਲੋਕਾਂ ਨੂੰ ਦਬਾ ਕੇ ਰੱਖਿਆ ਜਾਵੇ ਕਿ ਮਜ਼ਦੂਰ ਵਰਗਾ ਕਿਸਾਨ ਵਰਗਾ ਕਿਉਂਕਿ ਭਗਵੰਤ ਮਾਨ ਜਦੋਂ ਪਿਛਲੇ ਟੋਰਨ ਮੈਨੀਫੈਸਟੋ ਜਾਰੀ ਕੀਤਾ ਸੀ ਕਹਿੰਦਾ ਸੀ ਮੈਂ ਜੇ ਕੋ ਪੰਜਾਬ ਦਾ ਵਿਕਾਸ ਕਰੂੰਗਾ ਕੋਈ ਕੰਮ ਕਰੂੰਗਾ ਤਾਂ ਮੈਂ ਇਸ ਤਰੀਕੇ ਨਾਲ ਵੋਟਾਂ ਲਾਉਂਗਾ ਤੇ ਅੱਜ ਇਹਨਾਂ ਕੋਈ ਵੀ ਐਸੀ ਹਰਕਤ ਨਹੀਂ ਜਿਹੜੀ ਨਾ ਕੀਤੀ ਹੋਵੇ ਤਰਨ ਤਰ ਇਲੈਕਸ਼ਨ ਜਿੱਤਣ ਵਾਸਤੇ